ਭਾਵੇਂ ਉਹਨਾਂ ਦਾ ਜਿਹੜਾ ਕਾਰੋਬਾਰ ਆ, ਉਹ ਇੱਕ ਬਹੁਤ ਹੀ ਖਤਰਨਾਕ ਸ਼ਰਾਬ ਦਾ ਕਾਰੋਬਾਰ ਹੈ। ਮੈਂ ਦਮਦਮਾ ਸਾਹਿਬ ਰਹਿ ਕੇ ਟਕਸਾਲੀ ਪਾਠੀ ਵੀ ਹੈ, ਉੱਥੇ ਸੰਥਿਆ ਕੀਤੀ ਹੈ। ਸਭ ਤੋਂ ਪਹਿਲੀ ਟਕਸਾਲ ਦੇ ਵਿੱਚ ਪੜ੍ਹਿਆ। ਉਹ ਉਹਨਾਂ ਨੇ ਅਖੰਡ ਪਾਠ ਕਰਾਇਆ ਘਰੇ, ਕਹਿੰਦੇ ਵੀ ਕੋਈ ਰੇਡੀਓ ਨਹੀਂ ਲਾਉਣਾ। 3 ਦਿਨ ਜਿਹੜੇ ਨੌਕਰ ਸੀ ਸਾਰਿਆਂ ਨੂੰ ਛੁੱਟੀ ਕਰਤੀ, ਰਿਸ਼ਤੇਦਾਰਾਂ ਨੂੰ ਬੰਦ, ਕੋਈ ਅੰਦਰ ਨਹੀਂ ਆਵੇਗਾ, ਬਾਹਰਲਾ ਗੇਟ ਬੰਦ ਕਰਨਾ। ਉਹ ਕਹਿੰਦੇ ਪਾਠੀ ਉਹ ਲੈ ਕੇ ਆਉਣੇ ਨੇ ਜਿਹੜੇ ਬੋਲ ਕੇ ਪਾਠ ਕਰਨ, ਕੋਈ ਸਪੀਕਰ ਨਹੀਂ ਲਾਉਣਾ ਹੈਗਾ। ਤਿੰਨ ਭੱਜ ਗਏ, ਤਿੰਨ ਪਾਠੀ, ਦੋ ਰਹਿ ਗਏ, ਇੱਕ ਗੁਰਦੁਆਰੇ ਦਾ ਬਾਬਾ ਰਹਿ ਗਿਆ, ਇੱਕ ਹੋਰ ਪਾਠੀ ਰਹਿ ਗਿਆ ਜਿਹੜਾ ਵਧੀਆ ਪਾਠੀ ਸੀਗਾ। ਉਹ ਮੇਰੇ ਕੋਲ ਆ ਗਿਆ ਸਕੂਟਰ ਚੱਕ ਕੇ, ਬੜੀ ਦੇਰ ਦੀ ਗੱਲ ਹੈ। ਕਹਿੰਦਾ, ਜਸਪਾਲ ਸਿਆਂ, ਮੈਂ ਫਸ ਗਿਆ, MLA ਸਾਹਿਬ ਦੇ ਅਖੰਡ ਪਾਠ ਰੱਖਣਾ, ਪਾਠੀ ਸਮਾਂ ਲੰਘਦਾ ਜਾਂਦਾ, ਪਾਠੀ ਤਿੰਨ ਭੱਜ ਗਏ, ਤੂੰ ਆ ਜਾ। ਮੈਂ ਕਿਹਾ, ਮੇਰੀ ਗੱਲ ਸੁਣ ਲੈ ਧਿਆਨ ਨਾਲ, ਤੂੰ ਕੱਲ੍ਹ ਨੂੰ ਮੈਨੂੰ ਕਹੇ ਇਹ ਪਾਠ ਨੂੰ ਖਿੱਚ, ਇਹਨੂੰ ਐਂ ਕਰ, ਮੈਂ ਨਹੀਂ ਕਰਨਾ। ਮੈਂ 59 ਅੰਗ ਵੀ ਨਹੀਂ ਕਰਨੇ, ਮੈਂ 61 ਵੀ ਨਹੀਂ ਕਰਨੇ, ਮੈਂ 60 ਅੰਗ ਕਰੂੰਗਾ, 60 ਅੰਗਾਂ ਦਾ ਮੇਰਾ ਪਾਠ ਹੋ ਜੂਗਾ। 60 ਤੋਂ ਵੱਧ ਮੈਂ ਨਹੀਂ ਕਰਨੇ। ਤੇਰਾ ਜੀ ਕਰਦਾ ਲੈ ਚੱਲ, ਜੀ ਕਰਦਾ ਨਾ ਸਹੀ, ਪਰ ਮੈਂ ਪਾਠ ਕਰਨ ਜਾਂਦਾ ਨਹੀਂ, ਮੇਰੀ ਆਵਾਜ਼ ਖਰਾਬ ਹੋ ਜਾਂਦੀ ਹੈ ਪਾਠ ਕਰਨ ਨਾਲ। ਉਹ ਕਹਿੰਦਾ, ਤੂੰ 60 ਕਰਦੀਂ, ਆ ਜਾ। ਕਹਿੰਦਾ, ਹੁਣ ਮੈਂ ਕੀ ਕਰਾਂ? ਮੈਂ ਕਿਹਾ, ਇੱਕ ਨਿਹੰਗ ਹੈ ਰਾਜਪੂਤਾਂ ਦੀ ਘੁੰਗਰਾਲੀ, ਜਾ ਭੱਜ ਜਾ, ਉਹਨੂੰ ਬਿਠਾ ਲਿਆ, ਮੈਂ ਆਉਣਾ। ਉਹਦੇ ਘਰ ਫੋਨ ਲੱਗਿਆ ਸੀ, ਮੇਰੇ ਘਰ ਵੀ ਫੋਨ ਲੱਗਿਆ ਸੀ, ਮੈਂ ਉਹਨੂੰ ਫੋਨ ਕਰਤਾ, ਮੈਂ ਬਾਪੂ ਤਿਆਰ ਹੋ ਕੇ ਬੈਠ, ਤੈਨੂੰ ਬੰਦਾ ਲੈਣ ਆਉਂਦਾ। ਉਹ ਕਹਿੰਦਾ ਠੀਕ ਆ। ਚਾਰ ਹੋ ਗਏ, ਪੰਜਵਾਂ ਮੈਂ ਫੇਰ ਹੀਲਾ ਕਰ ਲਾਂਗੇ ਬਾਅਦ ਚ, ਕੰਮ ਤਾਂ ਸਟਾਰਟ ਕਰ। ਮੈਂ ਤੁਹਾਨੂੰ ਉਹਦੀ ਵਿਲੱਖਣਤਾ ਦੱਸਣ ਲੱਗਿਆ, ਉਹ ਸ਼ਰਾਬ ਦੇ ਕਾਰੋਬਾਰੀ ਦੀ ਵਿਲੱਖਣਤਾ। ਉਹਦੇ ਵਿੱਚ ਕੋਈ ਗੁਣ ਵੀ ਸੀਗਾ। ਜਿੱਥੇ ਤੱਕ ਕਾਰੋਬਾਰ ਮਾੜਾ ਹੈ, ਉੱਥੇ ਉਹਦੇ ਵਿੱਚ ਇੱਕ ਗੁਣ ਮੈਂ ਬਹੁਤ ਵੱਡਾ ਦੇਖਿਆ ਉਸ ਪਰਿਵਾਰ ਦੇ ਅੰਦਰ। ਜਦੋਂ ਪਾਠ ਪ੍ਰਕਾਸ਼ ਹੋਇਆ, ਗੁਰੂ ਦੇ ਪਿਆਰਿਓ, ਸਾਰਾ ਪਰਿਵਾਰ ਬੈਠਿਆ। ਜਦੋਂ ਮਹਾਰਾਜ ਪ੍ਰਕਾਸ਼ ਕੀਤੇ, ਸਾਰਾ ਪਰਿਵਾਰ ਬੈਠਿਆ, ਨੌਕਰ ਚਾਕਰ ਸਾਰੇ ਬਾਹਰ, ਕਿਸੇ ਦੀ ਕੋਈ ਦਖਲਅੰਦਾਜ਼ੀ ਨਹੀਂ। 1 ਘੰਟਾ ਸਾਰਾ ਪਰਿਵਾਰ ਬੈਠਿਆ, ਫੇਰ ਬੰਦੇ ਉੱਠ ਖੜ੍ਹੇ ਨੇ। ਬੀਬੀਆਂ ਰਾਤ ਦੇ 7 ਵਜੇ ਤੱਕ ਬੈਠੀਆਂ, ਜਿਨ੍ਹਾਂ ਨੇ ਘਰ ਦੇ ਮੈਂਬਰਾਂ ਨੇ ਸਾਰਾ ਪਾਠ ਸੁਣਿਆ। ਰਾਤ ਨੂੰ 7 ਵਜੇ ਬੀਬੀਆਂ ਨੇ ਜਾ ਕੇ ਪ੍ਰਸ਼ਾਦਾ ਤਿਆਰ ਕੀਤਾ, ਭਾਈ ਬੈਠ ਗਏ ਘਰ ਦੇ ਮੈਂਬਰ, ਉਹਨਾਂ ਨੇ ਪ੍ਰਸ਼ਾਦਾ ਛਕਾਇਆ। Amrik singh dhillon ਜਿਹੜਾ ਐਡਾ ਵੱਡਾ ਕਾਰੋਬਾਰੀ ਆ, ਬਹੁਤ ਵੱਡਾ ਬਿਜ਼ਨਸਮੈਨ ਆ, ਉਹਦੇ ਘਰ ਵਾਲੀ ਨੇ ਸਾਡੇ ਭਾਂਡੇ ਚੱਕ ਕੇ ਜੂਠੇ ਆਪਣੇ ਹੱਥਾਂ ਨਾਲ ਮਾਂਜੇ। ਸਾਡੇ ਨਾਲੋਂ ਵਧੀਆ ਨੌਕਰ ਨੇ ਉਹਨਾਂ ਦੇ। ਆਖੋ ਸਤਨਾਮ। ਸਾਡੇ ਨਾਲੋਂ ਵਧੀਆ ਨੌਕਰ ਨੇ।
ਇਹ ਸੱਚ ਹੈ, ਝੂਠ ਨਹੀਂ ਹੈਗਾ। 50-50 ਹਜ਼ਾਰ, ਲੱਖ ਲੱਖ ਰੁਪਈਆ ਤਨਖਾਹ ਲੈਂਦੇ ਨੇ ਉਹਨਾਂ ਤੋਂ। ਅਸੀਂ ਤਾਂ ਲੱਖ ਦੇਖਣਾ ਸਾਲ 'ਚ। ਗੁਰੂ ਦੇ ਪਿਆਰਿਓ, ਇਹ ਤਰੀਕੇ ਦੇ ਨਾਲ ਉਹਨਾਂ ਨੇ ਭਾਂਡੇ ਮਾਂਜੇ। ਫੇਰ 12 ਵਜੇ ਤੱਕ ਬੰਦੇ ਬੈਠੇ, 12 ਵਜੇ ਬੀਬੀਆਂ ਆ ਗਈਆਂ। 48 ਘੰਟੇ ਪਾਠ ਸੁਣਿਆ, ਕੋਈ ਭਲਾ ਕਿਵੇਂ ਨਹੀਂ ਹੋਵੇਗਾ? 48 ਦਾ 48 ਘੰਟੇ ਪੂਰੇ ਪਰਿਵਾਰ ਨੇ ਪਾਠ ਸੁਣਿਆ। ਜੇ ਉਹਨਾਂ ਦਾ ਕਾਰੋਬਾਰ ਮਾੜਾ, ਉਹਨਾਂ ਤੇ ਰੱਬ ਖੁਸ਼ ਵੀ ਤਾਂ ਹੀ ਹੈ। ਉਹ ਰੱਬ ਨੂੰ ਮੰਨਦੇ ਨੇ, ਵਿਸ਼ਵਾਸ ਆ ਰੱਬ ਤੇ। ਤਾਂ ਐਡਾ ਅਸੀਂ ਕਹਿੰਦੇ ਆ ਵੀ ਹਰੇਕ ਕਹਿੰਦਾ ਮੈਂ Amrik Singh Dhillon ਬਣ ਜਾਵਾਂ, ਇੰਨਾ ਪੈਸਾ ਹੋਵੇ। ਪੈਸਾ ਤਾਂ ਆਉਂਦਾ, ਮਹਾਰਾਜ ਦੇ ਘਰ ਕਿਸੇ ਚੀਜ਼ ਦੀ ਤੋੜ ਨਹੀਂ ਹੈਗੀ, ਪਰ ਲੈਣਾ ਆਉਂਦਾ ਹੋਵੇ। ਬੁੱਲੇ ਸ਼ਾਹ ਕਹਿੰਦਾ ਤੈਨੂੰ ਮੰਗਣਾ ਨਹੀਂ ਆਉਂਦਾ, ਦੱਸ ਮੈਂ ਕੀ ਕਰਾਂ, ਜਦ ਮੰਗਣਾ ਵੀ ਨਹੀਂ ਆਉਂਦਾ ਹੈਗਾ। ਹੁਣ ਮਾਤਾ ਗੰਗਾ ਜੀ ਕਹਿੰਦੇ।